ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਰਮਨ ਕਿੱਥੇ ਹੈ ਜੀ? ਕਹਿੰਦੇ ਉਹ ਤੇ ਕੈਨੇਡਾ ਭੇਜਤੀ ਅਸੀਂ। ਤੇ ਮੈਂ ਕਿਹਾ ਨਾ ਤੁਸੀਂ ਪੁੱਛਿਆ ਨਾ ਗਿੱਛਿਆ, ਤੁਸੀਂ ਕੈਨੇਡਾ ਭੇਜਤੀ। ਕਹਿੰਦਾ ਅਸੀਂ ਜੋ ਕਰਨਾ ਹੀ ਕਰ ਲਿਆ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ। ਕਹਿੰਦੀ ਐਵੇਂ ਦਰਖਾਸ਼ਾਂ ਨਾ ਦੇ, ਤੇਰੇ ਜਿੰਨੇ ਪੈਸੇ ਲੱਗੇ ਆ ਜਦੋਂ ਮੇਰੇ ਕੋਲ ਹੋਣਗੇ ਮੈਂ ਵਾਪਸ ਕਰ ਦਾਂਗੀ, ਤੇ ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦੀ, ਤੇ ਫੋਨ ਮੈਸੇਜ ਨਾ ਕਰੀ। ਮਤਲਬ 11.5 ਲੱਖ ਰੁਪਈਆ ਸਾਡਾ ਗਿਆ ਸੀ ਤੇ ਇਹ ਕਹਿੰਦੇ ਅਸੀਂ 10 ਲੱਖ ਦੇ ਸਕਦੇ ਹਾਂ ਵੀ 10 ਲੱਖ ਰੁਪਈਆ ਵਾਪਸ ਕਰਨ ਦਾ ਰਾਜੀਨਾਮਾ ਹੋਇਆ। ਮੈਂ 10 ਲੱਖ 'ਚ ਵੀ ਮੰਨ ਗਿਆ ਜੀ।
ਇਹ ਕਿੰਨੇ ਲਿਖਿਆ ਸੀ ਰਾਜੀਨਾਮਾ?
ਇਹ ਐਸਪੀ ਹੈੱਡਕੁਆਟਰ ਮੈਡਮ ਜਸਵੰਤ ਕੌਰ ਦੇ।
ਨਹੀਂ, ਉਧਰੋਂ ਤੁਹਾਡੇ ਸਹੁਰੇ ਪਰਿਵਾਰ ਵੱਲੋਂ?
ਹਾਂਜੀ ਹਾਂਜੀ, ਆਹ ਵੇਖੋ ਜਸਪਾਲ ਸਿੰਘ, ਉਹਦੇ ਸਾਈਨ ਵੀ ਹੈ, ਨੰਬਰ ਵੀ ਹੈ।
ਇਹ ਜੀ ਕੌਣ ਨੇ, ਇਹਨਾਂ ਬਾਰੇ ਦੱਸੋ।
ਇਹ ਸਹੁਰਾ ਜੀ ਮੇਰਾ, ਕੁੜੀ ਦਾ ਪਿਓ ਆ ਜੀ।
ਫਿਰ ਰਾਜੀਨਾਮੇ ਤੋਂ ਬਾਅਦ ਪੈਸੇ ਮਿਲੇ?
ਫੇਰ ਮੁੱਕਰ ਗਿਆ ਜੀ। ਮੇਰੇ ਮਾਮੇ ਦੇ ਸਾਂਢੂ ਦੀ ਕੁੜੀ ਸੀ ਤੇ ਮਾਮੇ ਮੇਰੇ ਨੇ ਰਿਸ਼ਤਾ ਕਰਾਇਆ ਵੀ ਕੁੜੀ ਨੇ ਆਈਲੈਟਸ ਕੀਤੀ ਹੈ, ਪੜ੍ਹੀ ਚੰਗਾ ਹੈ, ਚਲੋ ਮੁੰਡੇ ਨੂੰ ਵੀ ਬਾਹਰ ਲੈ ਜਾਊਗੀ, ਨਾਲ ਦੋਵੇਂ ਜੀ ਇਕੱਠੇ ਚੱਲ ਜਾਣਗੇ। ਵਿਆਹ ਹੋਣ ਤੋਂ ਬਾਅਦ 15-20 ਦਿਨ ਬਾਅਦ ਅਸੀਂ ਫਾਈਲ ਦੀ ਤਿਆਰੀ ਕਰਤੀ ਜੀ। ਉਸ ਤੋਂ ਬਾਅਦ ਮਹੀਨਾ ਕੀ ਮੇਰੇ ਕੋਲ ਰਹੀ ਹੈ ਜੀ। ਉਸ ਤੋਂ ਬਾਅਦ ਮੁੜ ਕੇ ਪੇਕੇ ਚੱਲ ਗਈ ਕਿਉਂਕਿ ਇਹਦਾ ਭਰਾ ਨੇ ਵੀ ਕੈਨੇਡਾ ਜਾਣਾ ਸੀ।
ਥੱਬਾ ਜਿਹੜਾ ਹੈ ਦਰਖਾਸਤਾਂ ਦਾ ਹੈ।
ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਹੈ ਜੀ, ਜਿਹਦੇ ਵਿੱਚ ਲੜਕੀ ਹੈ, ਵਿਚੋਲਾ ਹੈ, ਮੈਂ ਆ, ਕੁੜੀ ਦਾ ਪਿਓ ਹੀ, ਆਹ ਵੇਖੋ ਲੜਕੀ ਦਾ ਪਿਓ। ਅਰੈਸਟ ਨਹੀਂ ਹੁੰਦੇ ਤੱਕ ਕੋਈ ਸੁਣਵਾਈ ਨਹੀਂ। ਪਰਚੇ ਨੂੰ ਮੈਂ ਕੀ ਕਰਾਂਗਾ ਜੀ? ਬਾਹਰੋਂ ਬਾਹਰ ਜ਼ਮਾਨਤ ਹੋ ਜਾਣਗੇ, ਉਹਦਾ ਮੈਂ ਕੀ ਕਰਾਂਗਾ ਜੀ?
ਕਿੰਨੇ ਜਾਣਿਆਂ ਦੇ ਪਰਚਾ ਹੋਇਆ?
ਛੇਆਂ ਜਣਿਆਂ ਤੇ ਪਰਚਾ ਹੈ ਜੀ। ਜਸਪਾਲ ਸਿੰਘ ਉਹਦਾ ਪਿਓ ਹੈ ਜੀ, ਦਲਬੀਰ ਕੌਰ ਉਹਦੀ ਮਾਂ ਹੈ ਜੀ, ਰਮਨਦੀਪ ਕੌਰ ਤੇ ਉਹ ਆਪ ਹੈ ਜੀ, ਗੁਰਜੀਤ ਕੌਰ ਉਹਦੀ ਭੈਣ ਹੈ ਟੀਚਰ, ਤੇ ਸੁਮਨਦੀਪ ਕੌਰ ਜਿਹੜੀ ਪੁਲਿਸ ਜਿਹਦੇ ਕਰਕੇ ਸਾਡੀ ਸੁਣਵਾਈ ਅਜੇ ਤੱਕ ਕਿਤੇ ਨਹੀਂ ਹੁੰਦੀ।
Mitti ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਦੋਸਤੋ, ਪੰਜਾਬ ਦੀ ਨੌਜਵਾਨ ਜਿਹੜੀ ਹੈ ਉਹ ਬਾਹਰ ਜਾਣ ਲਈ ਉਤਾਵਲੀ ਰਹਿੰਦੀ ਹੈ ਤੇ ਬਹੁਤਿਆਂ ਮਾਂ-ਬਾਪ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਧੀ ਪੁੱਤ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣ, ਤੇ ਬਹੁਤੇ ਤਾਂ ਆਪਣੀ ਜਿਹੜੀ ਸਾਰੀ ਉਮਰ ਦੀ ਪੂੰਜੀ ਹੁੰਦੀ ਹੈ ਉਹ ਵਿਦੇਸ਼ ਜਾਣ ਵਾਸਤੇ ਲਾ ਦਿੰਦੇ ਨੇ। ਤਾਂ ਬਹੁਤਿਆਂ ਦੇ ਸੁਪਨੇ ਪੂਰੇ ਹੋ ਜਾਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਅਧੂਰੇ ਵੀ ਰਹਿ ਜਾਂਦੇ ਨੇ। ਤਾਂ ਨਵਾਂ ਹੀ ਰਿਵਾਜ ਚੱਲਿਆ ਹੈ ਵਿਆਹ ਤੋਂ ਬਾਅਦ ਵਿਦੇਸ਼ ਦੀ ਧਰਤੀ ਤੇ ਜਾਣ ਦਾ। ਤੇ ਬਹੁਤ ਸਾਰੀਆਂ ਪਰਿਵਾਰ ਨੇ ਜਿਨ੍ਹਾਂ ਦਾ ਇਹ ਵਿਆਹ ਜਿਹੜੇ ਨੇਪਰੇ ਚੜ੍ਹ ਜਾਂਦੇ ਨੇ ਅਤੇ ਉਹ ਪਰਿਵਾਰ ਸਮੇਤ ਹੀ ਜਿਹੜੇ ਵਿਦੇਸ਼ ਦੀ ਧਰਤੀ ਤੇ ਰਹਿੰਦੇ ਨੇ। ਪਰ ਨਵਾਂ ਮਾਮਲਾ ਆਇਆ ਅੰਮ੍ਰਿਤਸਰ ਦੇ ਰਾਜਾ ਸਾਂਸੀ ਤੋਂ, ਜਿੱਥੋਂ ਦਾ ਰਹਿਣ ਵਾਲਾ ਨੌਜਵਾਨ ਹੈ ਜਿਸ ਨੇ ਸੁਪਨੇ ਸਜਾਏ ਸੀ ਕਿ ਉਸ ਦਾ ਵਿਆਹ ਹੋਏਗਾ, ਕਿ ਉਸ ਦੀ ਜਿਹੜੀ ਚੂੜੇ ਵਾਲੀ ਹੈ ਉਹ ਪਰਿਵਾਰ ਸੰਭਾਲੇਗੀ। ਪਰ ਹੋਇਆ ਇਸ ਤੋਂ ਉਲਟ, ਉਸ ਦੀ ਚੂੜੇ ਵਾਲੀ ਜਿਹੜੀ ਸੀ ਉਹ ਵਿਦੇਸ਼ ਦੀ ਧਰਤੀ ਤੇ ਪਹੁੰਚ ਗਈ ਤੇ ਨੌਜਵਾਨ ਮੁੰਡਾ ਜਿਹੜਾ ਇੱਥੇ ਰਹਿ ਗਿਆ। ਤਾਂ ਉਹ ਨੌਜਵਾਨ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਕਿ ਬਾਈ ਨੂੰ ਇੱਥੇ ਰਹਿਣਾ ਪਿਆ। ਇਹਨਾਂ ਦੇ ਜਿਹੜੇ ਨਵ ਵਿਆਹੁਤਾ ਸੀ, ਜਿਹੜੀ ਨਾਲ ਦੀ ਚੂੜੇ ਵਾਲੀ ਸੀ, ਜਿਹਨੂੰ ਰੀਝਾਂ ਨਾਲ ਲਿਆਂਦਾ ਸੀ ਡੋਲੀ ਦੇ ਵਿੱਚ ਬਿਠਾ ਕੇ, ਉਹ ਵਿਦੇਸ਼ ਦੀ ਧਰਤੀ ਤੇ ਚਲੀ ਗਈ। ਤੇ ਬਾਈ ਜੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵੀਰ ਜੀ ਸੂਰਜਪਾਲ ਸਿੰਘ ਹੈ, ਪਿੰਡ ਚੱਕ ਮਸ਼ਰੀ ਖਾਨਾ ਜੀ, ਹਲਕਾ ਰਾਜਾ ਸਾਂਸੀ ਹੈ ਜੀ, ਥਾਣਾ ਲੋਪੋ।
ਸੂਰਜ ਜੀ, ਮੈਂ ਜਿਵੇਂ ਪਹਿਲਾਂ ਦੱਸ ਰਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ ਦੀ ਧਰਤੀ ਤੇ ਜਾਣ ਲਈ ਉਤਾਵਲੀ ਰਹਿੰਦੀ ਹੈ ਤੇ ਬਹੁਤਿਆਂ ਦੇ ਮਾਂ-ਬਾਪ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਧੀ ਪੁੱਤ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣ ਅਤੇ ਆਪਣਾ ਸੁਨਹਿਰਾ ਫਿਊਚਰ ਬਣਾਉਣ। ਤੁਹਾਡੇ ਵਿਆਹ ਤੋਂ ਪਹਿਲਾਂ ਸੁਪਨਾ ਸੀ ਬਾਹਰ ਜਾਣ ਦਾ ਜਾਂ ਕੀ ਹਾਲਾਤ ਬਣੇ ਸੀ?
ਪਹਿਲਾਂ ਤੇ ਕੋਈ ਹੈ ਨਹੀਂ ਜੀ ਪਲਾਨ ਇੱਦਾਂ ਦਾ। ਇਹ ਜਿਹੜਾ ਰਿਸ਼ਤਾ ਹੋਇਆ, ਮੇਰਾ ਵਿਆਹ ਹੋਇਆ, ਇਹ ਰਿਸ਼ਤੇਦਾਰੀ 'ਚ ਹੋਇਆ ਜੀ। ਮੇਰੇ ਮਾਮੇ ਦੇ ਸਾਂਢੂ ਦੀ ਕੁੜੀ ਸੀ ਤੇ ਮਾਮੇ ਮੇਰੇ ਨੇ ਰਿਸ਼ਤਾ ਕਰਾਇਆ ਵੀ ਕੁੜੀ ਨੇ ਆਈਲੈਟਸ ਕੀਤੀ ਹੈ, ਪੜ੍ਹੀ ਚੰਗਾ, ਚਲੋ ਮੁੰਡੇ ਨੂੰ ਵੀ ਬਾਹਰ ਲੈ ਜਾਊਗੀ, ਨਾਲ ਦੋਵੇਂ ਜੀ ਇਕੱਠੇ ਚੱਲ ਜਾਣਗੇ। ਤੇ ਮੈਂ ਫਿਰ ਕਹਿ ਤਾ ਕਿ ਚਲੋ ਕਰ ਲੈਂਦੇ ਰਿਸ਼ਤਾ ਤੇ ਪਰ ਜਾਣਾ ਇੱਕੇ ਦਿਨ ਹੀ ਹੈ ਜੀ। ਤੇ ਇੰਗਲੈਂਡ ਦੀ ਫਾਈਲ ਲਾਈ ਵੀਰ ਜੀ, ਉਸ ਤੋਂ ਬਾਅਦ ਇੰਗਲੈਂਡ ਦੀ ਫਾਈਲ ਡੈਫਰ ਹੋ ਗਈ ਹੈ। ਜਿਹੜੀ ਫੀਸ ਵਾਪਸ ਆਈ, ਮੈਂ ਕਿਹਾ ਹੁਣ ਫਾਈਲ ਡੈਫਰ ਹੋ ਗਈ ਹੈ ਤੇ ਹੁਣ ਏਜੰਟ ਜਿਹੜਾ ਨਵਾਂ ਕਰਨਾ ਅਸੀਂ ਕਰਨਾ, ਤੇ ਜਿਹੜੀ ਫੀਸ ਹੈ ਤੁਹਾਡੇ ਅਕਾਊਂਟ 'ਚ ਵਾਪਸ ਆਉਣੀ ਆ, ਉਹ ਤੁਸੀਂ ਸਾਨੂੰ ਦੇ ਦਿਓ। ਜਦੋਂ ਫੀਸ ਵਾਪਸ ਆ ਗਈ, ਮੈਂ ਮੰਗੀ ਆ ਤੇ ਕਹਿੰਦੇ ਇੱਥੇ ਵੀ ਪਈ ਆ, ਕੋਈ ਗੱਲ ਨਹੀਂ ਆ, ਅਸੀਂ ਕਿਹੜਾ ਬੇਗਾਨੇ ਆ। ਮੈਂ ਵੀ ਵੀਰ ਜੀ ਇਹੋ ਚੀਜ਼ ਸੋਚ ਲਈ ਕਿ ਚਲੋ ਕੋਈ ਨਹੀਂ, ਰਿਸ਼ਤੇਦਾਰੀ ਹੈ ਨਾ। ਤੇ ਬਾਅਦ 'ਚ ਮੁੜ ਕੇ ਮੈਨੂੰ ਇਹ ਪਤਾ ਲੱਗਾ ਵੀ ਜਦੋਂ ਕੁੜੀ ਉੱਥੇ ਗਈ ਆਪਣੇ ਪੇਕੇ ਤੇ ਉੱਥੋਂ ਮਹੀਨਾ ਕੁ ਡੇਢ ਮਹੀਨਾ ਰਹੀ ਉੱਥੇ, ਤੇ ਓਨੇ ਟਾਈਮ ਦੇ ਵਿੱਚ ਉਹਨਾਂ ਨੇ ਬਿਨਾਂ ਦੱਸੇ ਬਿਨਾਂ ਪੁੱਛੇ ਕੈਨੇਡਾ ਭੇਜਤੀ। ਹਾਂਜੀ।
ਜਦੋਂ ਵਿਆਹ ਹੋਇਆ ਸੀ, ਕਿੰਨਾ ਚਿਰ ਬਾਅਦ ਤੁਸੀਂ ਫਾਈਲ ਲਾਈ ਹੈ, ਕਿੰਨਾ ਚਿਰ ਉਹ ਤੁਹਾਡੇ ਨਾਲ ਰਹੀ ਇੱਥੇ?
ਵਿਆਹ ਹੋਣ ਤੋਂ ਬਾਅਦ 15-20 ਦਿਨ ਬਾਅਦ ਅਸੀਂ ਫਾਈਲ ਦੀ ਤਿਆਰੀ ਕਰਤੀ ਜੀ। ਉਸ ਤੋਂ ਬਾਅਦ ਮਹੀਨਾ ਕੁ ਮੇਰੇ ਕੋਲ ਰਹੀ ਹੈ ਜੀ। ਉਸ ਤੋਂ ਬਾਅਦ ਮੁੜ ਕੇ ਪੇਕੇ ਚੱਲ ਗਈ, ਕਿਉਂਕਿ ਇਹਦਾ ਭਰਾ ਨੇ ਵੀ ਕੈਨੇਡਾ ਜਾਣਾ ਸੀ ਤੇ ਇੱਕ ਮੇਰਾ ਪਿੰਡ ਜਿਹੜਾ ਹੈਗਾ ਆ ਸ਼ਹਿਰ ਤੋਂ 27-28 ਕਿਲੋਮੀਟਰ ਦੂਰ ਆ। ਕਹਿੰਦੇ ਕਿ ਬਾਰ-ਬਾਰ ਏਜੰਟਾਂ ਨੂੰ ਇੰਟਰਵਿਊਆਂ ਦੇਣੀਆਂ ਪੈਂਦੀਆਂ, ਜਾਣਾ ਪੈਂਦਾ ਤੇ ਔਖਾ ਹੁੰਦਾ, ਤੇ ਮੈਂ ਆਪਣਾ ਸ਼ਹਿਰ ਉੱਥੇ ਰਹਿ ਪੈਂਦੀ ਤੇ ਉੱਥੋਂ ਸੌਖਾ ਹੋ ਜਾਊਗਾ। ਤੇ ਮੈਂ ਵੀ ਇਹ ਚੀਜ਼ ਨਾਲ ਸਹਿਮਤ ਹੋ ਗਿਆ ਵੀ ਚਲੋ ਇਹ ਤੇ ਗੱਲ ਸਹੀ ਕਿ ਬਾਰ-ਬਾਰ ਆਉਣਾ ਜਾਣਾ ਵੀ ਕਿਹੜਾ ਸੌਖਾ ਵੀਰ ਜੀ। ਤੇ ਉਸ ਤੋਂ ਬਾਅਦ ਮੁੜ ਕੇ ਜਦੋਂ ਮੈਂ ਗਿਆ ਆ, ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਰਮਨ ਕਿੱਥੇ ਆ ਜੀ? ਕਹਿੰਦੇ ਉਹ ਤੇ ਕੈਨੇਡਾ ਭੇਜਤੀ ਅਸੀਂ। ਤੇ ਮੈਂ ਕਿਹਾ ਨਾ ਤੁਸੀਂ ਪੁੱਛਿਆ ਨਾ ਗਿੱਛਿਆ, ਤੁਸੀਂ ਕੈਨੇਡਾ ਭੇਜਤੀ। ਕਹਿੰਦਾ ਅਸੀਂ ਜੋ ਕਰਨਾ ਹੀ ਕਰ ਲਿਆ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ।
ਤੇ ਤੁਸੀਂ ਪਿੰਡ ਰਹਿੰਦੇ ਸੀ ਤੇ ਉਹ ਇੱਥੇ ਅੰਮ੍ਰਿਤਸਰ ਰਹਿੰਦੀ ਸੀ?
ਹਾਂਜੀ ਹਾਂਜੀ, ਮੈਂ ਪਿੰਡ ਰਹਿੰਦਾ, ਉਹ ਅੰਮ੍ਰਿਤਸਰ ਰਹਿੰਦੀ।
ਕਿਹੜੀ ਥਾਂ ਅੰਮ੍ਰਿਤਸਰ, ਮਤਲਬ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਹੀ ਰਹਿੰਦੀ ਸੀ ਜਾਂ ਕਿਤੇ ਪੀਜੀ ਦੇ ਵਿੱਚ ਰਹਿੰਦੀ?
ਨਹੀਂ ਨਹੀਂ, ਉਹ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦੀ ਸੀ। ਉਹਦਾ ਜੀਜਾ ਹੈ ਜੀ ਗੁਰਲਾਲ ਸਿੰਘ, ਭੱਲਾ ਕਲੋਨੀ ਛੇਹਰਟੇ, ਟੀਚਰ ਆ, ਗੌਰਮੈਂਟ ਟੀਚਰ ਆ। ਉਹਦੀ ਵੀ ਨਾਲ ਹੀ ਸ਼ੈ ਆ ਜੀ। ਇੱਕ ਇਹਦੀ ਭੈਣ ਪੁਲਿਸ 'ਚ ਹੈ, ਜਿਹਦੇ ਕਰਕੇ 2022 ਤੋਂ ਵੀਰ ਜੀ ਮੈਂ ਦਰਖਾਸ਼ਾਂ ਦਿੰਦਾ ਰਿਹਾ ਹਾਂ, ਕਿਤੇ ਮੇਰੀ ਸੁਣਵਾਈ ਨਹੀਂ। ਉਹਦਾ ਕਾਰਨ ਇਹ ਕਿ ਇਹਦੀ ਭੈਣ ਪੁਲਿਸ 'ਚ ਸੀ ਤੇ ਇਹਨਾਂ ਦਾ ਜ਼ੋਰ ਪੈਂਦਾ ਤੇ ਮੇਰੀ ਹਰ ਦਰਖਾਸਤ ਖਾਰਜ ਹੋ ਜਾਂਦੀ ਜੀ, ਹਰ ਦਰਖਾਸਤ ਮਤਲਬ ਫਾਈਲ ਕਰ ਦਿੱਤੀ ਜਾਂਦੀ। ਹਾਂਜੀ।
ਤੇ ਬਾਈ ਜੀ, ਮੈਨੂੰ ਇਹ ਦੱਸੋ, ਜਦੋਂ ਵਿਆਹ ਹੋਇਆ ਸੀ, ਨਵਾਂ ਨਵਾਂ ਵਿਆਹ ਹੁੰਦਾ ਤਾਂ ਮੁੰਡੇ ਨੂੰ ਚਾਅ ਬੜਾ ਹੁੰਦਾ, ਮੁੰਡੇ ਦੇ ਪਰਿਵਾਰ ਨੂੰ ਬਹੁਤ ਚਾਅ ਹੁੰਦਾ ਹੈ, ਮਾਂ-ਬਾਪ ਨੂੰ ਬਹੁਤ ਚਾਅ ਹੁੰਦਾ ਕਿ ਸਾਡੀ ਨੂੰਹ ਰਾਣੀ ਆਉਣੀ ਆ, ਸਾਨੂੰ ਉਹਦੇ ਹੱਥਾਂ ਦੀ ਰੋਟੀਆਂ ਮਿਲਣੀਆਂ ਨੇ। ਤੇ ਰੋਟੀ ਪਾਣੀ ਦਾ ਚੱਲਿਆ ਕਿ ਉਹ ਵੀ ਸਿਰਫ ਹਵਾ 'ਚ ਹੀ ਰਹਿ ਗਿਆ? ਕਿਉਂਕਿ 15 ਦਿਨਾਂ ਬਾਅਦ ਹੀ ਤੁਸੀਂ ਦੱਸ ਰਹੇ ਹੋ ਜੀ ਉਹ ਰਿਸ਼ਤੇਦਾਰਾਂ ਦੇ ਰਹਿਣ ਚਲੇ ਗਈ।
ਰੋਟੀ ਪਾਣੀ ਵੀਰ ਜੀ, ਚਾਅ ਤੇ ਵੇਖੋ ਹਰ ਇੱਕ ਮਾਂ ਪਿਓ ਦੇ ਹੁੰਦੇ ਆ, ਹਰ ਇੱਕ ਮੁੰਡੇ ਕੁੜੀਆਂ ਦੇ ਚਾਅ ਹੁੰਦੇ, ਉਹ ਚਾਅ ਸਾਡੇ ਵੀ ਸੀ। ਸਾਡੀ ਇਹ ਵੀ ਪਲੈਨਿੰਗ ਮੈਨੂੰ ਕਹਿੰਦੀ ਹੁੰਦੀ ਸੀ ਕਿ ਚਲੋ ਆਪਾਂ ਬੇਬੀ ਬਾਹਰ ਕਰਾਂਗੇ, ਇੱਦਾਂ ਕਰਾਂਗੇ, ਜੇ ਕਰਾਂਗੇ, PR ਸੌਖੀ ਹੋ ਜੂਗੀ। ਇੱਦਾਂ ਦੇ ਘਰਦਿਆਂ ਦੇ ਵੀ ਸਾਰੇ ਚਾਅ, ਮੰਮੀ ਡੈਡੀ ਨੂੰ ਵੀ ਖੜਾਂਗੇ ਸਾਰਾ ਕੁਛ। ਹਾਂਜੀ, ਤੇ ਉਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਤੁਸੀਂ ਸੁਣ ਹੀ ਰਹੇ ਹੋ ਸਾਰਾ ਕੁਛ ਕੀ ਚੱਲਣ ਡਿਆ। ਹਾਂਜੀ।
ਤੇ ਮੈਨੂੰ ਇਹ ਦੱਸੋ, ਕੋਈ ਵਿਆਹ ਤੋਂ ਪਹਿਲਾਂ ਉਹਨਾਂ ਦੇ ਬਾਹਰ ਦੇ ਵਿੱਚ ਬਾਹਰ ਕੋਈ ਰਹਿੰਦਾ ਸੀ ਜਾਂ ਜਿਸ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਜਾਂ ਇਸ ਤਰ੍ਹਾਂ ਦਾ ਵੀ ਕੋਈ ਮਾਹੌਲ ਸੀ, ਤੁਹਾਨੂੰ ਪਤਾ ਚੱਲਿਆ ਕੋਈ ਕਿ ਉਹ ਬਾਹਰ ਜਾਂ ਤੁਹਾਡੇ ਤੋਂ ਪਹਿਲਾਂ ਕਿਸੇ ਨਾਲ ਹੋਵੇ ਗੱਲਬਾਤ, ਕਿ ਜਦੋਂ ਵਿਆਹ ਤੋਂ ਬਾਅਦ ਤੁਸੀਂ ਲੈਂਦੀ ਵਿਆਹ ਕੇ, ਜਿਵੇਂ ਦੱਸ ਰਹੇ ਹੋ ਤੁਸੀਂ ਕਿ 15 ਦਿਨਾਂ ਬਾਅਦ ਹੀ ਉਹ ਇੱਥੇ ਰਹਿਣ ਲੱਗ ਪਈ, ਤਾਂ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਮਾਹੌਲ?
ਨਹੀਂ, ਇੱਦਾਂ ਦਾ ਅਫੇਅਰ ਕਹਿ ਰਹੇ ਹੋ?
ਅਫੇਅਰ।
ਨਹੀਂ, ਇੱਦਾਂ ਦਾ ਮੇਰੇ ਸਾਹਮਣੇ ਤਾਂ ਕੁਛ ਅਜੇ ਤੱਕ ਆਇਆ ਨਹੀਂ ਹੈ। ਤੇ ਬਾਕੀ ਇਹਦਾ ਭਰਾ ਕੈਨੇਡਾ ਸੀ ਤੇ ਇਹਨਾਂ ਨੇ ਇਹਨੂੰ ਵੀ ਕੈਨੇਡਾ ਭੇਜਤਾ। ਉਦੋਂ ਕੀ ਉਹਨੂੰ ਭੇਜਿਆ, ਉਦੋਂ ਕੀ ਇਹਨੂੰ ਭੇਜਿਆ, ਦੋਵਾਂ ਭੈਣ ਭਰਾਵਾਂ ਨੂੰ ਇਹਨਾਂ ਨੇ ਭੇਜਿਆ।
ਤੇ 15 ਦਿਨ ਜਿਹੜੇ ਸੀ ਤੁਹਾਡੇ ਨਾਲ ਬਿਤਾਏ ਸੀ ਉਹਨਾਂ ਨੇ, ਉਹਨਾਂ ਦੇ ਵਿੱਚ ਕਦੀ ਗੱਲਬਾਤ ਹੁੰਦੀ ਸੀ? ਉਹਨਾਂ ਦੇ ਕੀ ਸੁਪਨੇ ਸੀ ਉਹਨਾਂ ਦੇ? ਤੁਸੀਂ ਵੀ ਤਾਂ ਪੁੱਛਿਆ ਹੋਣਾ ਕਿ ਤੁਹਾਡੇ ਕੀ ਸੁਪਨੇ ਨੇ, ਜਿਵੇਂ ਹਰ ਬੰਦਾ ਪੁੱਛਦਾ ਹੀ ਹੈ ਵਿਆਹ ਤੋਂ ਬਾਅਦ ਮੀਆਂ ਬੀਵੀ ਸਲਾਹ ਕਰਦੇ, ਮਸ਼ਵਰਾ ਕਰਦੇ ਨੇ, ਤੁਸੀਂ ਉਹਨਾਂ ਦੀ ਰਾਏ ਨਹੀਂ ਜਾਣੀ?
ਹਾਂਜੀ ਹਾਂਜੀ ਹਾਂਜੀ। ਰਾਏ ਵੀਰ ਜੀ, ਉਦੋਂ ਤੇ ਇਦਾਂ ਦਾ ਕੋਈ ਉਹਨੇ ਗੱਲ ਨਹੀਂ ਕੀਤੀ ਕਿ ਜਾਂ ਮੇਰਾ ਇਕੱਲੀ ਦਾ ਕੋਈ ਪਲਾਨ ਆ। ਸਿਰਫ ਇਹੋ ਹੀ ਕਹਿੰਦੀ ਜਾਵਾਂਗੇ, ਦੋਵੇਂ ਜਾਵਾਂਗੇ, ਇੱਕੇ ਦਿਨ ਜਾਵਾਂਗੇ, ਤੁਸੀਂ ਫਿਕਰ ਨਾ ਕਰੋ। ਤੇ ਸੁਪਨੇ ਤੇ ਤੁਹਾਨੂੰ ਪਤਾ ਸਾਰਿਆਂ ਦੇ ਹੁੰਦੇ ਜੀ, ਸਾਰੇ ਵਹਿੰਦੇ ਆ।
ਪਰ 15 ਦਿਨਾਂ ਦੇ ਵਿੱਚ ਵਿੱਚ ਹੀ ਉਹਨਾਂ ਦਾ ਵੀਜ਼ਾ ਆ ਜਾਣਾ ਹੈਰਾਨੀ ਜਿਹੀ ਵਾਲੀ ਗੱਲ ਹੈ ਕਿ ਜਾਂ ਉਹਨਾਂ ਦਾ ਪਹਿਲਾਂ ਤੋਂ ਪਲਾਨ ਚੱਲਦਾ ਪਿਆ ਸੀ?
ਹੈਰਾਨੀ ਵਾਲੀ ਗੱਲ ਹੈ ਜੀ। ਜਿੱਥੋਂ ਤੱਕ ਲੱਗਦਾ ਜੀ, ਇਹ ਪਲਾਨ ਹੀ ਪਹਿਲਾਂ ਤੋਂ ਹੀ ਜੀ। ਸਾਨੂੰ ਪਤਾ ਏਡੀ ਛੇਤੀ ਕਿਹੜੀ ਐਮਬੈਸੀ ਵੀਜ਼ਾ ਦੇ ਦਿੰਦੀ ਹੈ ਜੀ। ਹਾਂਜੀ।
15 ਦਿਨ ਤਾਂ ਤੁਸੀਂ ਦੱਸ ਰਹੇ ਹੋ ਜੀ, 15 ਦਿਨ ਤੁਹਾਡੇ ਤੋਂ ਦੂਰ ਰਹੀ ਹੈ ਤੇ ਉਸ ਤੋਂ ਬਾਅਦ
ਵੱਧ ਤੋਂ ਵੱਧ 20-25 ਦਿਨ ਹੋ ਗਏ ਹੋਣਗੇ, 20-25 ਦਿਨ ਹੋ ਗਏ ਹੋਣਗੇ, 15, 20, 25 ਦਿਨ, ਇੰਨੇ ਕੁ ਦਿਨਾਂ 'ਚ ਵੀਜ਼ਾ ਆਇਆ ਜੀ, ਇੰਨੇ ਕੁ ਦਿਨਾਂ 'ਚ ਚੱਲ ਗਈ ਹੈ। ਫਿਰ ਮੈਂ ਮੁੜ ਕੇ ਦਰਖਾਸਤ ਜਦੋਂ ਦਿੱਤੀ ਆ, ਫਿਰ ਇਹਦਾ ਮੈਨੂੰ ਫੋਨ ਵੀ ਆਇਆ, ਕਹਿੰਦੀ ਐਵੇਂ ਦਰਖਾਸ਼ਾਂ ਨਾ ਦੇ, ਤੇਰੇ ਜਿੰਨੇ ਪੈਸੇ ਲੱਗੇ ਆ ਜਦੋਂ ਮੇਰੇ ਕੋਲ ਹੋਣਗੇ ਮੈਂ ਵਾਪਸ ਕਰ ਦਾਂਗੀ, ਤੇ ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦੀ, ਤੇ ਫੋਨ ਮੈਸੇਜ ਨਾ ਕਰੀ।
ਤੁਸੀਂ ਜਿਹੜੇ ਪੈਸੇ ਲਾਏ ਆ ਕਿਸ ਮਾਹੌਲ ਦੇ ਵਿੱਚ ਲਾਏ ਆ? ਮਤਲਬ ਫੀਸਾਂ ਭਰੀਆਂ ਨੇ ਜਾਂ ਵੈਸੇ ਦਿੱਤੇ ਸੀ ਉਹਨਾਂ ਨੂੰ?
ਫੀਸਾਂ ਭਰੀਆਂ ਜੀ। ਮਤਲਬ ਇਹ ਕਹਿੰਦੇ ਕਿ ਅਸੀਂ ਫੀਸਾਂ ਦੇਣੀਆਂ ਤੇ ਅਸੀਂ ਇਹਨਾਂ ਦੇ ਪਾਪਾ ਦੇ ਅਕਾਊਂਟ 'ਚ ਸੈਂਡ ਕੀਤੇ ਜਾਂ ਮੈਂ ਤੁਹਾਨੂੰ ਸਟੇਟਮੈਂਟਾਂ ਵੀ ਥੋੜ੍ਹੀਆਂ ਦਿਖਾ ਦਿੰਦਾ। ਹਾਂਜੀ, ਜਿਹਦੇ ਵਿੱਚੋਂ ਮਤਲਬ 1.5 ਲੱਖ ਰੁਪਈਆ ਸਾਡਾ ਕੈਸ਼ ਆ, ਵੇਖੋ ਵੀਰ ਜੀ।
ਇਹ ਸਟੇਟਮੈਂਟ ਹੈ,
ਹਾਂਜੀ, ਆਹ 2 ਲੱਖ ਰੁਪਈਆ ਇੱਕ ਆ 7 25, ਇੱਕ ਆ 50,000 ਦੀ ਸਟੇਟਮੈਂਟ ਇੱਧਰ ਆ ਜੀ। ਹਾਂਜੀ, ਆਹ ਕੁੜੀ ਦੀ ਫੋਟੋ ਆ ਜੀ।
ਇਹ ਲਵ ਮੈਰਿਜ ਸੀ ਜਾਂ
ਨਹੀਂ ਵੀਰ ਜੀ, ਅਰੇਂਜ ਮੈਰਿਜ ਰਿਸ਼ਤਾ ਹੋਇਆ ਸੀ, ਮੇਰੇ ਮਾਮਾ ਜੀ ਨੇ ਤੁਹਾਨੂੰ ਦੱਸਿਆ ਕਿ ਕਰਾਇਆ ਜੀ। ਹਾਂਜੀ।
ਤਾਂ ਬਾਈ ਜੀ, ਜਦੋਂ ਪੈਸੇ ਭਰਤੇ, ਪੈਸੇ ਕਿੰਨੀ ਕੁ ਮਿਹਨਤ ਨਾਲ ਜੋੜੇ ਸੀ? ਪਰਿਵਾਰ ਦੇ ਹਾਲਾਤ ਕੀ ਹੈ ਵੈਸੇ ਤੁਹਾਡੇ? ਪੈਸਿਆਂ ਵਾਲੇ ਹੋ ਜਾਂ ਪੈਸੇ ਫੜ ਫੁੜ ਕੇ ਭਰੇ ਨੇ?
ਨਹੀਂ ਵੀਰ ਜੀ, ਮਿਡਲ ਕਲਾਸ ਫੈਮਿਲੀ ਆ ਜੀ। ਪਾਪਾ ਆਰਮੀ ਚੋਂ ਰਿਟਾਇਰ ਹੋਏ ਸੀ, ਉਹਨਾਂ ਦੀ ਪੈਨਸ਼ਨ ਪੁਨਸ਼ਨ ਜਿਹੜੀ ਜੋੜੀ ਸੀ, ਕੁਛ ਉਹ ਸੀ ਤੇ ਕੁਛ ਵਿਆਜੀ ਲਏ ਜੀ। ਹਾਂਜੀ, ਲੋਨ ਲਿਆ, ਲੋਨ ਦੀਆਂ ਵੀ ਆਪਣੇ ਕੋਲ ਰਸੀਦਾਂ ਹੈਗੀਆਂ, ਘਰੇ ਪਈਆਂ ਜੀ ਸਾਰਾ ਕੁਛ। ਹਾਂਜੀ।
ਮਤਲਬ ਵਿਆਜੀ ਪੈਸੇ ਫੜੇ ਤੇ ਲੋਨ ਦੇ ਪੈਸੇ ਫੜੇ।
ਹਾਂਜੀ, ਅਜੇ ਤੱਕ ਵਿਆਜ ਵੀ ਦੇਣ ਡੇ ਜੀ। ਹਾਂਜੀ, ਕੁਛ ਪੈਸੇ ਲਾਹ ਵੀ ਦਿੱਤੇ ਆ, ਕੁਛ ਵਿਆਜ ਵੀ ਦੇਣ ਡੇ। ਮੈਂ ਪ੍ਰਾਈਵੇਟ ਜੋਬ ਕਰਦਾ, ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹਦੇ ਵਿਆਜ ਵੀ ਚ ਲੰਘ ਜਾਂਦੀ ਹੈ ਜੀ। ਹਾਂਜੀ।
ਬਾਈ, ਵਿਆਹ ਤੋਂ ਜਦੋਂ ਵਿਆਹ ਸੀ ਤਾਂ ਉਦੋਂ ਯਾਰਾਂ ਦੋਸਤਾਂ ਨੂੰ ਵੀ ਚਾਅ ਹੁੰਦਾ ਹੈ ਕਿ ਸਾਡੇ ਯਾਰ ਦਾ ਵਿਆਹ ਹੋ ਰਿਹਾ, ਤਾਂ ਹੁਣ ਯਾਰ ਦੋਸਤ ਤਾਨੇ ਮਿਹਣੇ ਵੀ ਮਾਰਨੇ ਸ਼ੁਰੂ ਹੋ ਜਾਂਦੇ ਨੇ, ਆਂਦੇ ਟੀਚਰਾਂ ਵੀ ਹੁੰਦੀਆਂ ਹੋਣੀਆਂ ਹੁਣ ਤਾਂ।
ਟੀਚਰਾਂ ਤੇ ਚਲੋ ਕੀਤੀਆਂ ਉਦੋਂ ਕਰਦੇ ਵੀ ਸੀ, ਪਰ ਇਹ ਵੀ ਦੁੱਖ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਪੈਸੇ ਕਿੱਦਾਂ ਕੀਤੇ ਆ ਜੀ। ਇਸ ਚੀਜ਼ ਦਾ ਵੀ ਦੁੱਖ ਸੀ, ਉਹਨਾਂ ਨੂੰ ਪਤਾ ਹੈ ਸਾਰਾ ਵੀ ਇਹਨਾਂ ਨੇ ਪੈਸੇ ਕਿੱਦਾਂ ਕੀਤੇ ਆ। ਤੇ ਟੀਚਰਾਂ ਵੀ ਚਲੋ ਚਲੋ ਕਰਨ ਵਾਲੇ ਕਰਦੇ ਵੀ, ਟੀਚਰਾਂ ਵੀ ਕਰਦੇ ਜੀ। ਹਾਂਜੀ, ਹੁੰਦਾ ਹੀ ਹੈ ਜੀ।
ਹੁੰਦਾ ਹੀ ਹੈ ਕਿ ਯਾਰ ਬਾਹਰ ਚੱਲ ਜਾਣਾ ਸੀ, ਅੱਜ ਤੂੰ ਇੱਥੇ ਤੁਰਿਆ ਫਿਰਦੇ ਆ, ਕਿਵੇਂ ਹੈ ਨਾ।
ਹਾਂਜੀ ਹਾਂਜੀ। ਮੈਂ ਤੇ
ਦੋਵੇਂ ਦਾ ਮਤਲਬ ਚੌਂ ਤਰਫੋਂ ਮਾਰ ਪਈ ਆ ਹੁਣ ਤਾਂ, ਪੈਸਿਆਂ ਦਾ ਵੀ ਨੁਕਸਾਨ ਹੋਇਆ, ਯਾਰਾਂ ਦੋਸਤਾਂ ਦੀਆਂ ਟੀਚਰਾਂ, ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਵੀ ਸਹਿਣੇ ਪੈ ਰਹੇ।
ਸਹਿਣੇ ਪੈ ਰਹੇ। ਮੈਂ ਤੇ ਇਹੋ ਕਹਾਂਗਾ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਮੁੰਡਿਆਂ ਨੂੰ ਕਿ ਜਿੰਨੇ ਬਾਹਰ ਜਾਣਾ ਆਪਣੇ ਸਿਰ ਤੇ ਭਰਾ ਚੱਲ ਜਾਓ, ਕੁੜੀ ਕਾੜੇ ਵਾਲੇ ਚੱਕਰ 'ਚ ਨਾ ਪਾਓ। ਤੇ ਜਿੰਨੇ ਜਾਣਾ, ਮੈਂ ਤੇ ਪਹਿਲੀ ਗੱਲ ਵੀ ਇੱਥੇ ਰਹਿ ਕੇ ਕੰਮ ਕਰ ਲਓ, ਉਹ ਸਹੀ ਹੈ ਯਾਰ। ਹਾਂਜੀ।
ਜਿਵੇਂ ਮੈਂ ਪਹਿਲਾਂ ਦੱਸ ਰਿਹਾ ਕਿ ਪੂੰਜੀ ਜੋੜੀ ਹੁੰਦੀ ਹਰ ਬੰਦੇ ਨੇ, ਹਰ ਮਾਂ-ਬਾਪ ਨੇ ਸੁਪਨੇ ਸਜਾਏ ਹੁੰਦੇ ਨੇ ਕਿ ਚਲੋ ਸਾਡੇ ਧੀ ਪੁੱਤ ਦੇ ਜਿਹੜੇ ਪੈਸੇ ਨੇ ਉਹ ਸਹੀ ਥਾਂ ਤੇ ਵਰਤੋਂ ਦੇ ਵਿੱਚ ਆਉਣ।
ਹਾਂਜੀ ਹਾਂਜੀ।
ਤਾਂ ਜਦੋਂ ਹੁਣ ਹਾਲਾਤ ਬਣੇ ਨੇ, ਪਰਿਵਾਰ ਤੇ ਕੀ ਬੀਤਦੀ ਉਸ ਵੇਲੇ, ਕਿਉਂਕਿ ਪਾਈ ਪਾਈ ਜੋੜੀ ਜਾਂਦੀ ਹੈ ਪੂੰਜੀ, ਜੋੜ ਕੇ ਫਿਰ ਸੁਪਨੇ ਸਜਾਏ ਜਾਂਦੇ।
ਪਰਿਵਾਰ ਤੇ ਵੀਰ ਜੀ ਜਦੋਂ ਬਹੀਦਾ ਇਕੱਠੇ ਰਾਤ ਨੂੰ ਰੋਟੀ ਰਾਟੀ ਖਾਈਦੀ ਹੈ ਤੇ ਜਦੋਂ ਪਤਾ ਲੱਗਦਾ ਕਿ ਵਿਆਜ ਦੇਣ ਵਾਲਾ ਟਾਈਮ ਆ ਗਿਆ, ਉਦੋਂ ਬੜਾ ਦੁੱਖ ਵੀ ਹੁੰਦਾ, ਗਾਲਾਂ ਵੀ ਕੱਢੀ ਦੀਆਂ ਉਹਨਾਂ ਨੂੰ। ਤੇ ਚਲੋ ਵਿਚੋਲੇ ਨੂੰ ਵੀ ਗਾਲਾਂ ਕੱਢੀ ਦੀਆਂ, ਮਾਮਾ ਮੇਰਾ ਮਰ ਗਿਆ ਜੀ, ਰਿਸ਼ਤਾ ਕਰਾਉਣ ਤੋਂ ਬਾਅਦ ਮਰ ਗਿਆ ਇਹ। ਹਾਂਜੀ।
ਤੁਹਾਡੀ ਫਿਰ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਧਰਮ ਪਤਨੀ ਨਾਲ, ਜਦੋਂ ਉਹ ਵਿਦੇਸ਼ ਦੀ ਧਰਤੀ ਤੇ ਚਲੇ ਗਏ, ਕੋਈ ਫੋਨ ਆਇਆ?
ਹਾਂਜੀ ਵੀਰ ਜੀ,
ਕਿਉਂਕਿ ਬਹੁਤ ਸਾਰੇ ਪਲੇਟਫਾਰਮ ਨੇ ਹੁਣ ਤਾਂ ਫੋਨ ਤੋਂ ਇਲਾਵਾ ਵੀ ਇੰਸਟਾਗ੍ਰਾਮ ਆ, ਜੇ ਆ ਉਹ ਆ, ਜਿੱਥੋਂ ਪਤਾ ਚੱਲ ਜਾਂਦਾ ਜੇ ਕੀ ਹਾਲਾਤ।
ਦੱਸਦਾ ਤੁਹਾਨੂੰ, ਇੰਸਟਾਗ੍ਰਾਮ ਤੇ ਗੱਲ ਹੋਈ ਸੀ ਵੀਰ ਜੀ ਕਿ ਉਦੋਂ ਇਹਨੇ ਇਹੋ ਗੱਲ ਕਹੀ ਕਿ ਜਦੋਂ ਮੈਂ ਦਰਖਾਸਤ ਦਿੱਤੀ ਤਾਂ ਇਹਨੇ ਫੋਨ ਕੀਤਾ ਸੀ, ਕਹਿੰਦੀ ਦਰਖਾਸਤਾਂ ਨਾ ਦੇ ਤੇ ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਤੇਰੇ ਮੋੜ ਦੂੰਗੀ, ਤੇ ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦੀ, ਮੈਂ ਆਪਣਾ ਫਿਊਚਰ ਬਣਾਉਣ ਡਈ ਹਾਂ, ਬਣਾਉਣਾ ਹੈ ਬਸ। ਇਹ ਗੱਲ ਕਹੀ ਜੀ ਇਹਨੇ।
ਮਤਲਬ ਫਿਊਚਰ ਬਣਾਉਣਾ ਹੈ ਤੇ ਤੁਹਾਡਾ ਫਿਊਚਰ
ਸਾਡਾ ਖਰਾਬ ਕਰਕੇ ਬਣਾਉਣਾ ਜੀ।
ਮਤਲਬ ਆਪਣੇ ਫਿਊਚਰ ਦਾ ਸੋਚਿਆ, ਤੁਹਾਡੇ ਦਾ ਨਹੀਂ।
ਹਾਂਜੀ ਹਾਂਜੀ।
ਇਹ ਲਾਵਾਂ ਹੋਈਆਂ ਸੀ ਤੁਹਾਡੀਆਂ?
ਹਾਂਜੀ ਹਾਂਜੀ।
ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਈਆਂ?
ਗੁਰੂ ਸਾਹਿਬ ਦੀ ਹਾਜ਼ਰੀ 'ਚ ਹੋਇਆ, ਮਤਲਬ ਸੁਰ ਸਿੰਘ ਝਬਾਲ ਸਾਈਡ ਤੇ ਗੁਰਦੁਆਰਾ ਸਾਹਿਬ ਵਿਆਹ ਹੋਇਆ ਜੀ। ਹਾਂਜੀ, ਉੱਥੇ ਵਿਆਹ ਹੋਇਆ ਸਾਡਾ।
ਰੱਬ ਨਾਲ ਵੀ ਨਾਰਾਜ਼ਗੀ ਹੁੰਦੀ ਹੁਣ ਕਿ ਰੱਬਾ ਤੁਹਾਡੀ ਹਾਜ਼ਰੀ 'ਚ ਵੀ ਇਸ ਤਰ੍ਹਾਂ ਦੇ ਜਿਹੜੇ ਜਨਮ ਜਨਮ ਦਾ ਸਾਥ ਮੰਨਿਆ ਜਾਂਦਾ ਦੋਵਾਂ ਹਨਾ ਪਤੀ ਪਤਨੀ ਦਾ, ਤਾਂ ਹੁਣ ਕੀ?
ਹੁੰਦੀ ਹੈਗੀ ਨਾਰਾਜ਼ਗੀ, ਚਲੋ ਰੱਬ ਨੂੰ ਵੀ ਕੀ ਕਹਿ ਸਕਦੇ, ਉਦੋਂ ਕੋਸਿਆ ਵੀ ਸੀ ਰੱਬ ਨੂੰ, ਆਪਣੇ ਆਪ ਨੂੰ ਵੀ ਕੋਸਿਆ ਸੀ, ਸਾਰਿਆਂ ਨੂੰ ਕੋਸਿਆ ਵੀ ਕਿਹੜੇ ਚੱਕਰ 'ਚ ਪੈ ਗਏ ਆ। ਅੱਜ ਤੱਕ ਕੋਸਣ ਦੇ ਤੋਂ ਵਿਆਜ ਦੇਣਾ ਪੈਂਦਾ, ਜਦੋਂ ਕਈ ਚੀਜ਼ਾਂ ਸੋਚੀਦੀਆਂ ਵੀ ਆਹ ਕਰਾਂਗੇ ਉਹ ਕਰਾਂਗੇ ਤੇ ਬਾਅਦ 'ਚ ਮੁੜ ਕੇ ਜਦੋਂ ਵਿਆਜ ਦੇ ਪੈਸੇ ਚੱਲ ਜਾਂਦੇ ਮੁੜ ਕੇ, ਤੁਹਾਨੂੰ ਪਤਾ ਹੀ ਹੈ ਵੀਰ ਜੀ ਘਰਾਂ ਦੇ ਹਾਲਾਤਾਂ ਦਾ। ਹਾਂਜੀ। ਬਾਕੀ ਐਸਪੀ ਹੈੱਡਕੁਆਟਰ ਬਹਿ ਕੇ ਨਾ ਫੈਸਲਾ ਵੀ ਹੋਇਆ ਸੀ। ਆਹ ਮੇਰੇ ਕੋਲ ਫੈਸਲੇ ਦੀ ਰਾਜੀਨਾਮੇ ਦੀ ਕਾਪੀ ਆ, ਜਿਹਦੇ ਵਿੱਚ ਇਹਨਾਂ ਨੇ ਮਤਲਬ 11.5 ਲੱਖ 'ਚ ਵੀਰ ਜੀ ਗੱਲ ਹੋਈ, ਮਤਲਬ 11.5 ਲੱਖ ਰੁਪਈਆ ਸਾਡਾ ਗਿਆ ਸੀ ਤੇ ਇਹ ਕਹਿੰਦੇ ਸੀ 10 ਲੱਖ ਦੇ ਸਕਦੇ ਹਾਂ। ਵੇਖੋ, 10 ਲੱਖ ਰੁਪਈਆ ਵਾਪਸ ਕਰਨ ਦਾ ਰਾਜੀਨਾਮਾ ਹੋਇਆ। ਮੈਂ 10 ਲੱਖ 'ਚ ਵੀ ਮੰਨ ਗਿਆ ਜੀ।
ਇਹ ਕਿਹਨੇ ਲਿਖਿਆ ਸੀ ਰਾਜੀਨਾਮਾ?
ਇਹ ਐਸਪੀ ਹੈੱਡਕੁਆਟਰ ਮੈਡਮ ਜਸਵੰਤ ਕੌਰ ਦੇ।
ਨਹੀਂ, ਉਧਰੋਂ ਤੁਹਾਡੇ ਸਹੁਰੇ ਪਰਿਵਾਰ ਵੱਲੋਂ?
ਹਾਂਜੀ, ਆਹ ਵੇਖੋ ਜਸਪਾਲ ਸਿੰਘ, ਉਹਦੇ ਸਾਈਨ ਵੀ ਹੈ, ਨੰਬਰ ਵੀ ਹੈ।
ਇਹ ਕੀ- ਬਾਰੇ ਦੱਸੋ ਜ਼ਰੂਰ।
ਇਹ ਸਹੁਰਾ ਹੈ ਜੀ ਇਹ ਮੇਰਾ, ਹਾਂਜੀ, ਕੁੜੀ ਦਾ ਪਿਓ ਆ ਜੀ।
ਤੇ ਫਿਰ ਰਾਜੀਨਾਮੇ ਤੋਂ ਬਾਅਦ ਪੈਸੇ ਮਿਲੇ?
ਫੇਰ ਮੁੱਕਰ ਗਿਆ ਜੀ।
ਪੈਸੇ ਨਹੀਂ ਮਿਲੇ?
ਪੈਸੇ ਨਹੀਂ ਮਿਲੇ, ਫੇਰ ਮੁੱਕਰ ਗਿਆ।
ਬਾਈ ਮੈਂ ਦੇਖ ਰਿਹਾ ਅਜੇ ਵੀ ਮਨ ਭਰਿਆ ਤੁਹਾਡਾ ਹੈ।
ਮਨ ਵੀਰ ਜੀ ਇਦਾਂ ਹੀ ਹੈ ਜੀ, ਕੀ ਕਰ ਸਕਦੇ ਹਾਂ, ਬਾਕੀ ਜੋ ਅਕਾਲ ਪੁਰਖ ਕਰਦਾ, ਜੋ ਉਹਦੀ ਰਜ਼ਾ 'ਚ ਹੋਣਾ ਉਹ ਹੋਣਾ ਹੁੰਦਾ ਜੀ। ਹਾਂਜੀ, ਬੰਦੇ ਦਾ ਤਾਂ ਹੀਲਾ ਵਸੀਲਾ, ਹੁਣ ਹੀਲਾ ਵਸੀਲਾ ਕੀਤਾ ਸੀ ਤੇ 3 ਸਾਲਾਂ ਬਾਅਦ ਇੱਥੋਂ ਤੱਕ ਪਹੁੰਚ ਗਏ ਕਿ ਪਰਚੇ ਹੋ ਗਏ ਆ।
3 ਸਾਲ ਪਰਚੇ ਹੋਣ ਦੇ ਵਿੱਚ ਹੀ ਲਾਤੇ।
ਹਾਂਜੀ ਵੀਰ ਜੀ, ਮੈਂ ਤੁਹਾਨੂੰ ਦਰਖਾਸ਼ਾਂ ਮੈਂ ਨਾਲ ਲੈ ਕੇ ਨਹੀਂ ਆਇਆ ਵੀਰ ਜੀ ਨੇ ਤੁਹਾਨੂੰ ਵਿਖਾਉਣੇ ਆ, ਥੱਬਾ ਦਰਖਾਸ਼ਾਂ ਦਾ ਹੀ ਹੈ ਜੀ। 2022 ਤੋਂ ਲੈ ਕੇ 2025 ਤੱਕ ਦਰਖਾਸ਼ਾਂ ਦਿੰਦਾ ਆਉਣ ਡਿਆ ਜੀ। ਕਦੀ ਕਿਤੇ ਦੇ ਦਿਓ, ਕਦੀ ਕਿਤੇ ਦਰਖਾਸਤ ਦੇ ਦਿਓ, ਕਦੀ ਕਿਤੇ ਦਰਖਾਸਤ ਦੇ ਦਿਓ। ਆਹ ਫੜਿਓ ਦਰਖਾਸ਼ਾਂ, ਫੜਿਓ ਨਹੀਂ ਤੇ।
ਤੇ ਮਤਲਬ ਸੁਣਵਾਈ ਹੁੰਦਿਆਂ ਹੁੰਦਿਆਂ ਵੀ ਸਮਾਂ ਲਾਤਾ ਹੈ।
ਸਮਾਂ ਲਾਤਾ ਜੀ। ਆਹ ਜਿਹੜਾ FRI ਵੀਰ ਜੀ ਹੋਈ ਹੈ ਨਾ, ਇਹ 8 ਤਰੀਕ ਦੀ FRI ਕੱਟੀ ਗਈ ਜੀ। ਅਜੇ ਤੱਕ ਅੱਜ 16 ਤਰੀਕ ਹੋ ਗਈ, ਅਜੇ ਤੱਕ ਕਿਸੇ ਦੀ ਅਰੈਸਟ ਨਹੀਂ ਹੋਈ। ਆਹ ਵੇਖੋ ਵੀਰ ਜੀ, ਆਹ ਸਾਰੀਆਂ ਦਰਖਾਸ਼ਾਂ ਦਿੱਤੀਆਂ ਜੀ, ਆਹ ਜਿੰਨੀਆਂ ਨਾ, ਆਹ ਸਾਰੀਆਂ ਦਰਖਾਸ਼ਾਂ ਜੀ।
ਤਾਂ ਦੇਖ ਲਓ ਜੀ, ਥੱਬਾ ਜਿਹੜਾ ਹੈ ਦਰਖਾਸਤਾਂ ਦਾ ਹੈ। ਇਹ ਵੀਰ ਨੂੰ ਹੁਣ ਜਿਹੜਾ ਹੈ ਇਹ ਕੀ?
ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਹੈ ਜੀ।
ਹਾਂਜੀ, ਜਿਹਦੇ ਵਿੱਚ ਲੜਕੀ ਹੈ, ਵਿਚੋਲਾ ਆ, ਮੈਂ ਆ, ਕੁੜੀ ਦਾ ਪਿਓ ਹੀ ਆਹ ਵੇਖੋ ਲੜਕੀ ਦਾ ਪਿਓ।
ਕਿੰਨੇ ਕੁ ਪੈਸਿਆਂ ਦਾ ਲਾਸ ਹੋਇਆ ਹੁਣ ਤਾਈਂ ਤੁਹਾਨੂੰ?
ਲੋਸ ਤੇ ਵੇਖਿਆ ਜਾਵੇ ਵੀਰ ਜੀ, ਮੇਰੇ ਹਿਸਾਬ ਨਾਲ 11.5 ਲੱਖ ਦੇ ਨਾਲ ਤੇ 11.5 ਲੱਖ ਦਾ ਹੀ ਹੋ ਗਿਆ ਜਿੰਨਾ ਵਿਆਜ ਦੇਤਾ ਜੀ। ਹਾਂਜੀ।
ਜਿਹੜਾ ਪਾਏ ਸੀ ਜੇਵਰ ਜੂਵਰ ਪਾਏ ਸੀ, ਉਹ ਤੁਹਾਡੇ ਬਚ ਗਏ ਜਾਂ ਉਹ?
ਨਹੀਂ, ਉਹ ਆਪਾਂ ਸਿੰਪਲ ਵਿਆਹ ਕੀਤਾ, ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ ਜੀ, ਜਿਹੜੀ ਚੀਜ਼ ਹੋਈ ਉਹ ਚੀਜ਼ ਦੱਸਾਂਗੇ। ਉਹ ਸਿੰਪਲ ਵਿਆਹ ਕੀਤਾ, ਉਹਦਾ ਸਿੰਪਲ ਵਿਆਹ ਕਰਨ ਦਾ ਕਾਰਨ ਇਹ ਕਿ ਚਲੋ ਬਾਅਦ 'ਚ ਪੈਸੇ ਲੱਗਣੇ ਆ, ਕਿਉਂ ਇੰਨਾ ਖਰਚਾ ਕਰਨਾ ਜੀ।
ਮਤਲਬ ਜਾਣਾ ਹੋਰ ਥਾਂ ਸੀ, ਜਾਣਾ ਦੋਨਾਂ ਨੇ ਸੀ ਵੈਸੇ?
ਜਾਣਾ ਦੋਵਾਂ ਨੇ ਹੀ, ਤੇ ਬਾਕੀ ਜਿਹੜਾ ਕੈਨੇਡਾ ਭੇਜਿਆ ਗਿਆ ਮੈਨੂੰ ਬਿਨਾਂ ਦੱਸਣ ਤੋਂ ਭੇਜਿਆ ਗਿਆ ਜੀ, ਨਾ ਮੇਰੀ ਕੋਈ ਸਲਾਹ ਮਸ਼ਵਰਾ ਕੁਛ ਨਹੀਂ।
ਤੇ ਬਾਈ ਪਰਚਾ ਵੀ ਦਰਜ ਹੋ ਗਿਆ, ਤੇ ਹੁਣ ਮੀਡੀਆ 'ਚ ਆਉਣ ਦੀ ਕੀ ਜ਼ਰੂਰਤ ਪਈ ਤੁਹਾਨੂੰ?
ਵੀਰ ਜੀ ਅਰੈਸਟ ਨਹੀਂ ਹੁੰਦੀ ਜੀ, ਅਰੈਸਟ ਨਹੀਂ ਹੁੰਦੀ ਤੱਕ ਕੋਈ ਸੁਣਵਾਈ ਨਹੀਂ। ਪਰਚੇ ਨੂੰ ਮੈਂ ਕੀ ਕਰਾਂਗਾ ਜੀ, ਬਾਹਰੋਂ ਬਾਹਰ ਜ਼ਮਾਨਤ ਹੋ ਜਾਣਗੇ, ਉਹਦਾ ਮੈਂ ਕੀ ਕਰਾਂਗਾ ਜੀ।
ਕਿੰਨੇ ਜਾਣਿਆਂ ਦੇ ਪਰਚਾ ਹੋਇਆ?
ਛੇਆਂ ਜਣਿਆਂ ਤੇ ਪਰਚਾ ਹੈ ਜੀ।
ਕਿਹੜੇ ਕਿਹੜੇ ਮੈਂਬਰ?
ਜਸਪਾਲ ਸਿੰਘ ਉਹਦਾ ਪਿਓ ਆ ਜੀ, ਦਲਬੀਰ ਕੌਰ ਉਹਦੀ ਮਾਂ ਹੈ ਜੀ, ਰਮਨਦੀਪ ਕੌਰ ਤੇ ਉਹ ਆਪ ਹੈ ਜੀ, ਗੁਰਜੀਤ ਕੌਰ ਉਹਦੀ ਭੈਣ ਹੈ ਟੀਚਰ, ਤੇ ਸੁਮਨਦੀਪ ਕੌਰ ਜਿਹੜੀ ਪੁਲਿਸ ਜਿਹਦੇ ਕਰਕੇ ਸਾਡੀ ਸੁਣਵਾਈ ਅਜੇ ਤੱਕ ਕਿਤੇ ਨਹੀਂ ਹੋਣ ਡਈ। ਜਿਹੜੀ ਆ ਮਤਲਬ ਅਰੈਸਟ ਨਹੀਂ ਹੋਣ ਡਈ, ਇਹ ਵੀ ਉਹਦੇ ਫੋਨਾਂ ਫਾਨਾਂ ਕਰਕੇ ਨਹੀਂ ਹੋਣ ਡਈ।
ਵਜ੍ਹਾ?
ਵਜ੍ਹਾ ਪੁਲਿਸ 'ਚ ਹੈ ਜੀ। ਹਾਂਜੀ, ਤੇ ਇੱਕ ਗੁਰਲਾਲ ਸਿੰਘ ਇਹਨਾਂ ਦਾ ਜਿਹੜਾ ਜੀਜਾ ਜੀ, ਉਹ ਵੀ ਗੌਰਮੈਂਟ ਜੋਬ 'ਤੇ ਹੈ ਜੀ।
ਮਤਲਬ ਤੁਸੀਂ ਮਿਡਲ ਫੈਮਿਲੀ 'ਚੋਂ ਆ, ਤੁਹਾਡੀ ਸੁਣਵਾਈ ਨਹੀਂ ਹੁੰਦੀ ਪਈ ਹੈ।
ਹਾਂਜੀ ਹਾਂਜੀ, ਉਹ ਚਲੋ ਫੈਮਿਲੀ ਥੋੜ੍ਹੀ ਤਗੜੀ ਸੀ। ਹਾਂਜੀ, ਸਾਰੇ ਗੌਰਮੈਂਟ ਜੋਬਾਂ 'ਤੇ ਆ, ਭਰਾ ਉਹਨਾਂ ਦਾ ਕੈਨੇਡਾ ਆ। ਹਾਂਜੀ, ਮੈਂ ਤਾਂ ਇਹ ਵੀ ਕਿਹਾ ਕਿ ਕਿਸ਼ਤਾਂ ਨਾ ਦੇ ਦਿਓ, ਉਦੋਂ ਕਿਹਾ ਸੀ ਵੀ ਕਿਸ਼ਤਾਂ ਨਾ ਦੇ ਦਿਓ ਪੈਸੇ, ਕੋਈ ਚੱਕਰ ਨਹੀਂ ਆ ਮੈਨੂੰ, ਮੈਂ ਵਿਆਜ ਤੋਂ ਬਚ ਜੂੰਗਾ, ਕਰਜ਼ੇ ਤੋਂ ਬਚ ਜੂੰਗਾ। ਹਾਂਜੀ।
ਤੁਹਾਡੇ ਕਿੰਨੇ ਭਰਾ ਨੇ?
ਅਸੀਂ ਦੋ ਭਰਾ ਹਾਂ ਜੀ।
ਉਹ ਵਿਆਹੇ ਨੇ?
ਨਹੀਂ ਜੀ, ਮੈਂ ਤੇ ਦੋਵੇਂ ਭਰਾ ਕੁਆਰੇ ਹਾਂ ਤੇ ਇੱਕ ਭੈਣ ਹੈ ਸਾਡੀ।
ਹੁਣ ਪਰਿਵਾਰ 'ਚ ਕੋਈ ਸੁਪਨਾ ਵੀ ਲੈਂਦਾ ਬਾਹਰ ਦਾ ਜਾਂ ਵਿਆਹ ਵਾਲੀ, ਬਾਹਰ ਵਾਲੀ ਨਾਲ ਵਿਆਹ ਦਾ?
ਪਰਿਵਾਰ 'ਚ ਤੇ ਕੀ ਲੈਣਾ ਵੀਰ ਜੀ, ਸਾਡੇ ਪਿੰਡ 'ਚ ਨਹੀਂ ਕੋਈ ਸੁਪਨਾ ਲਊਗਾ ਵੀ ਕੁੜੀ ਨਾਲ ਵਿਆਹ ਕਰਾ ਕੇ ਬਾਹਰ ਜਾਣਾ ਜੀ। ਹਾਂਜੀ, ਮੇਰਾ ਚੱਕ ਪਿੰਡ, ਉੱਥੇ ਕੋਈ ਸੁਪਨਾ ਨਹੀਂ ਲਊਗਾ ਕਿ ਵਿਆਹ ਕਰਾ ਕੇ ਬਾਹਰ ਜਾਣਾ ਕੁੜੀ ਨਾਲ।
ਮਤਲਬ
ਇਕੱਲੇ ਚੱਲ ਜਾਓ, ਭਾਵੇਂ ਛੋਟੀ ਕੰਟਰੀ ਚੱਲ ਜਾਓ, ਦੁਬਈ ਡੁਬਈ ਚੱਲ ਜਾਓ। ਹਾਂਜੀ।
ਮੈਂ ਨਾ ਜਿਵੇਂ ਪਹਿਲਾਂ ਹੀ ਦੱਸਿਆ ਸੀ ਕਿ ਰਿਵਾਜ ਹੀ ਬਣ ਗਿਆ ਹੋਇਆ ਹੈ ਨਾ ਕਿ ਵਿਆਹ ਜੇ ਨਹੀਂ ਉਤਰਾ ਜਾਇਆ ਜਾਂਦਾ ਤੇ ਵਿਆਹ ਵਾਲਾ ਰਿਵਾਜ ਬਣ ਗਿਆ।
ਰਿਵਾਜ ਹੀ ਬਣ ਗਿਆ ਚਲੋ ਇਹ।
ਇੱਕ ਮੈਰਿਜ ਕੰਟਰੈਕਟ ਮੈਰਿਜ ਵੀ ਹੁੰਦੀ ਹੈ ਕਿ ਉਹ ਲਿਖਤ ਪੜਤ ਹੋ ਜਾਂਦੀ ਹੈ ਕਿ ਸਿਰਫ ਵਿਆਹ ਇੱਥੋਂ ਤਾਈਂ ਸੀਮਿਤ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਨਹੀਂ ਹੋਇਆ ਤੁਹਾਡਾ?
ਨਹੀਂ ਨਹੀਂ, ਸਾਡਾ ਇਦਾਂ ਦਾ ਕੋਈ ਸੀਨ ਨਹੀਂ ਜੀ, ਇਦਾਂ ਦਾ ਕੋਈ ਚੱਕਰ ਨਹੀਂ ਸਾਡਾ। ਬਾਕੀ ਜੋ ਕਿਸਮਤ 'ਚ ਹੀ ਉਹ ਕੀ ਕਰ ਸਕਦੇ ਹਾਂ। ਹਾਂਜੀ।
ਤੁਸੀਂ ਬੋਲਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਅੱਜ ਵੀ ਆਂਦੇ ਨੇ ਕਿ ਵਿਦੇਸ਼ ਦੀ ਧਰਤੀ ਤੇ ਜਾਣ ਲਈ ਉਤਾਵਲੇ ਨੇ? ਕਿਉਂਕਿ ਨੌਜਵਾਨ ਦਾ ਹਰ 12ਵੀਂ ਬਾਅਦ ਚ ਹੁੰਦੀ ਹੈ, ਪਾਸਪੋਰਟ ਪਹਿਲਾਂ ਤਿਆਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਆਂਦੇ ਕਿ ਆਪਾਂ ਜੋ ਵੀ ਹੈ ਬਾਹਰ ਹੀ ਜਾਣਾ, ਵਿਦੇਸ਼ ਦੀ ਧਰਤੀ ਤੇ ਹੀ ਜਾਣਾ ਹੈ।
ਬੋਲਣਾ, ਹਾਂਜੀ, ਸਹੀ ਗੱਲ ਹੈ ਜੀ। ਬੋਲਣਾ ਇਹੋ ਚਾਹੁੰਦੇ ਆ ਕਿ ਵੀਰ ਜੀ ਇੱਥੇ ਰਹਿ ਕੇ ਕੰਮ ਕਰੋ, 17-18 ਹਜ਼ਾਰ ਰੁਪਈਏ 'ਚ ਕੰਮ ਕਰੀ ਜਾਓ, ਠੀਕ ਹੈ, ਇੱਥੇ ਆਪਣੇ ਦੇਸ਼ 'ਚ ਰਹੋ, ਨਾਲੇ ਆਪਣੇ ਘਰ ਰਹੋ। ਜੇ ਬਾਹਰ ਜਾਣਾ ਤੇ ਆਪਣੇ ਸਿਰ 'ਤੇ ਜਾਓ, ਵਿਆਹ ਵਾਲੇ ਚੱਕਰ 'ਚ ਨਾ ਪਾਓ ਜੀ। ਤੇ ਪਤਾ ਇਸ ਚੀਜ਼ ਦਾ ਮੈਨੂੰ ਵੀ ਕਿ ਧੋਖੇ ਹੁੰਦੇ, ਮੈਂ ਤਾਂ ਫਸ ਗਿਆ ਕਿ ਰਿਸ਼ਤੇਦਾਰੀ 'ਚ ਰਿਸ਼ਤਾ ਹੀ ਵੀਰ ਜੀ।
ਅੱਜ ਤੇ ਨਹੀਂ ਇਹੋ ਜਿਹੀਆਂ ਵੀਡੀਓ ਆਪਾਂ ਵੇਖਦੇ ਵੀ ਆ, ਸੁਣਦੇ ਵੀ ਆ।
ਹਾਂਜੀ ਹਾਂਜੀ, ਵੇਖਦੇ ਵੀ ਹਾਂ, ਚਲੋ ਥੋੜ੍ਹੇ ਜਾਗਰੂਕ ਵੀ ਆ, ਪਰ ਇਹ ਚੀਜ਼ ਕਰਕੇ ਫਸ ਗਏ ਕਿ ਰਿਸ਼ਤੇਦਾਰੀ ਆ, ਮਾਮਾ ਜੀ ਵਿਚੋਲੇ ਆ, ਕੀ ਹੋ ਜਾਊਗਾ, ਕਿੱਥੇ ਭੱਜਣਗੇ ਨਾ, ਇਹ ਚੀਜ਼ ਕਰਕੇ ਫਸ ਗਏ, ਨਹੀਂ ਤੇ ਚਲੋ।
ਤੇ ਹੁਣ ਉਹ ਰਿਸ਼ਤੇਦਾਰ ਸਾਥ ਨਹੀਂ ਦੇ ਰਹੇ ਜਿਨ੍ਹਾਂ ਦੇ ਮੂੰਹ ਨੂੰ ਤੁਸੀਂ ਵਿਆਹ ਕੀਤਾ?
ਡੈਥ ਹੋ ਗਈ ਜੀ ਮਾਮਾ ਜੀ।
ਉਹਨਾਂ ਦਾ ਪਰਿਵਾਰ ਕੋਈ ਹੋਰ?
ਉਹਨਾਂ ਦੇ ਪਰਿਵਾਰ ਨੂੰ ਉਹ ਆਪ ਨਹੀਂ ਕੋਈ ਜਾਣਦੇ ਤੇ ਕਹਿੰਦੇ ਜਾਂ ਤੇ ਮਤਲਬ ਸਾਡੇ ਨਾਲ ਵਰਤ ਲਓ ਜਾਂ ਉਹਨਾਂ ਨਾਲ ਵਰਤ ਲਓ। ਉਹਨਾਂ ਨੂੰ ਇਹ ਗੱਲ ਕਹਿੰਦੇ ਕਿ ਜਾਂ ਸਾਡੇ ਨਾਲ ਵਰਤ ਲਓ ਜਾਂ ਸੂਰਜ ਉਹਨਾਂ ਨਾਲ ਵਰਤ ਲਓ।
ਤੇ ਪੁਲਿਸ ਹੁਣ
ਮੇਰੇ ਨਾਲ ਜਾਂਦੇ ਆ, ਜਿੱਥੇ ਮੈਂ ਕਹਾਂ ਮੇਰੇ ਨਾਲ ਜਾਂਦੇ, ਮੇਰੇ ਛੋਟੇ ਮਾਮਾ ਜੀ ਸਾਥ ਦਿੰਦੇ ਆ, ਹਾਂਜੀ।
ਸਾਥ ਦਿੰਦੇ ਪਏ। ਪੁਲਿਸ ਹੁਣ ਕੀ ਆਂਦੀ ਪਈ ਇਸ ਮਾਮਲੇ?
ਪੁਲਿਸ ਨਾਲ ਹੁਣ ਤੁਹਾਡੇ ਸਾਹਮਣੇ ਜੀ 8 ਤਰੀਕ ਦਾ ਪਰਚਾ ਹੈ ਤੇ ਅਜੇ ਤੱਕ ਤੇ ਕੁਛ ਵੀ ਨਹੀਂ ਕਹਿਣ ਦੀ, 16 ਤਰੀਕ ਹੋ ਗਈ ਹੈ, ਗ੍ਰਿਫਤਾਰੀ ਕਿਸੇ ਦੀ ਨਹੀਂ ਹੋਈ ਅਜੇ ਤੱਕ। ਇਹ ਤਾਂ ਤੁਹਾਨੂੰ ਪੁਲਿਸ ਨੂੰ ਪੁੱਛਣਾ ਚਾਹੀਦਾ ਕਿ ਪੁਲਿਸ ਇਹ ਮਸਲੇ ਤੇ ਕੀ ਕਹਿੰਦੀ ਹੈ ਜੀ।
ਜ਼ਰੂਰ ਜੀ।
ਹਾਂਜੀ, ਹਾਂਜੀ।
ਤਾਂ ਜ਼ਰੂਰ ਜੀ, ਇਹ ਨੌਜਵਾਨ ਵੀਰ ਹੈ ਜਿਹੜਾ ਹੱਥਾਂ ਦੇ ਵਿੱਚ ਦਰਖਾਸਤਾਂ ਫੜੀਆਂ ਹੋਈਆਂ ਨੇ ਥੱਬਾ ਸਾਰੀਆਂ। ਇਹ ਨਾ ਤਾਂ ਪੇਪਰ ਦੇਣ ਚੱਲਿਆ ਹੈ, ਤਾਂ ਨਾ ਇਹਨੇ ਹੁਣ ਪੇਪਰ ਦੇਣੇ ਆ, ਪਰ ਇਹ ਜਿਹੜੇ ਪੇਪਰ ਨੇ ਇਹਦੇ ਇਮਤਿਹਾਨ ਹੋ ਰਿਹਾ ਜੀਵਨ ਦਾ। ਜੀਵਨ ਦੇ ਵਿੱਚ ਇਸ ਤਰ੍ਹਾਂ ਦਾ ਇਮਤਿਹਾਨ ਦੇ ਵਿੱਚੋਂ ਜਾ ਰਿਹਾ ਵੀਰ ਕਿ ਹੁਣ ਡਰਦਾ ਆਂਦਾ ਕਿ ਮੈਂ ਸੁਪਨਾ ਵੀ ਨਹੀਂ ਲੈਂਦਾ, ਸਾਡੇ ਪਿੰਡ ਵਾਲੇ ਵੀ ਸੁਪਨਾ ਨਹੀਂ ਲੈਂਦੇ ਕਿ ਬਾਹਰ ਜਾਣਾ ਵਿਦੇਸ਼ ਦੀ ਧਰਤੀ ਤੇ, ਉਹ ਵੀ ਵਿਆਹ ਲਵ ਮੈਰਿਜ ਜਾਂ ਵਿਆਹ ਵਾਲੇ ਰਿਵਾਜ ਦੇ ਨਾਲ। ਤਾਂ ਡਰ ਵੀ ਆਉਂਦਾ ਹੀ ਹੈ ਜਦੋਂ ਇੰਨੇ ਪੈਸੇ ਜਿਹੜੀ ਕਿ ਪੂੰਜੀ ਜੋੜੀ ਹੁੰਦੀ ਹੈ, ਪਰਿਵਾਰ ਜਿਹੜਾ ਹੈ ਥੋੜ੍ਹੇ ਥੋੜ੍ਹੇ ਪੈਸੇ ਜੋੜਦਾ ਹੈ ਤੇ ਉਸ ਨਾਲ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਇਆ ਵੀ ਜਾਂਦਾ ਹੈ, ਉਹਨਾਂ ਦੇ ਸੁਪਨੇ ਵੀ ਸਜਾਉਣੇ ਹੁੰਦੇ ਨੇ, ਫਿਰ ਰਹਿਣ ਬਸੇਰੇ ਵੀ ਬਣਾਉਣੇ ਹੁੰਦੇ ਨੇ। ਪਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਨੌਜਵਾਨ ਮੁੰਡਿਆਂ ਦਾ ਦਿਲ ਟੁੱਟ ਜਾਂਦਾ ਹੈ ਤਾਂ ਫਿਰ ਇਹ ਹਾਲਾਤ ਬਣ ਜਾਂਦੇ ਨੇ। ਤਾਂ ਬਾਈ ਨੇ ਸੋਚਿਆ ਵੀ ਨਹੀਂ ਸੀ ਕਿ ਵਿਆਹ ਤੋਂ 15 ਦਿਨ ਬਾਅਦ ਹੀ ਇਹਨਾਂ ਦੀ ਜਿਹੜੀ ਚੂੜੇ ਵਾਲੀ ਹੈ, ਜਿਸ ਨੇ ਪਰਿਵਾਰ ਸੰਭਾਲਣਾ ਹੈ, ਮਾਂ-ਬਾਪ ਦੀ ਸੇਵਾ ਕਰਨੀ ਹੈ, ਉਹ ਵਿਦੇਸ਼ ਦੀ ਧਰਤੀ ਤੇ ਪਹੁੰਚ ਜਾਏਗੀ। ਇਹ ਵੀਰ ਅੱਜ 3 ਤੋਂ 3.5 ਸਾਲ ਹੋ ਚੱਲੇ ਨੇ ਇਸ ਨੂੰ, ਇਹ ਇੱਥੇ ਹੀ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਬਾਈ। ਤਾਂ ਬਾਈ ਜੀ, ਵਿਦੇਸ਼ ਜਾਣ ਤੋਂ ਪਹਿਲਾਂ 20 ਵਾਰੀ ਸੋਚੋ, ਸਮਝੋ, ਫਿਰ ਬਾਹਰ ਦੇ ਜਾਣ ਦਾ ਸੁਪਨਾ ਸਜਾਓ। ਬਹੁਤਿਆਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਪੂਰੇ ਵੀ ਹੋ ਜਾਂਦੇ ਨੇ। ਤਾਂ ਜ਼ਰੂਰੀ ਨਹੀਂ ਹੈ ਕਿ ਹਰ ਬੰਦੇ ਦਾ ਸੁਪਨਾ ਪੂਰਾ ਹੋ ਜਾਏਗਾ। ਬਾਅਦ ਵਿੱਚ ਰੋਣ ਤੋਂ ਵਧੀਆ ਹੈ ਕਿ ਪਹਿਲਾਂ ਸੋਚ ਸਮਝ ਲਓ। ਭਾਈ ਦੇ ਨਾਲ ਤਾਂ ਇਸ ਤਰ੍ਹਾਂ ਹੋਇਆ ਜੀ, ਰਿਸ਼ਤੇਦਾਰਾਂ ਦੇ ਵਿੱਚ ਵਿਆਹ ਕੀਤਾ ਸੀ, ਰਿਸ਼ਤੇਦਾਰੀ ਸੀ ਤਾਂ ਵੀ ਵਿਸ਼ਵਾਸ ਸੀ, ਭਰੋਸਾ ਸੀ, ਫਿਰ ਵੀ ਇਹ ਹਾਲਾਤ ਬਣੇ ਨੇ। ਪਰ ਹੁਣ ਪਰਚਾ ਦਰਜ ਹੋਇਆ ਹੈ, ਪਰ ਬਾਈ ਜੀ ਆਂਦੇ ਜੇ ਪਰਿਵਾਰ ਅਜੇ ਵੀ ਬਾਹਰ ਉਸ ਤਰ੍ਹਾਂ ਹੀ ਚੱਲਦਾ ਫਿਰਦਾ ਹੈ, ਬਾਹਰ ਦੀ ਉਹਨੂੰ ਜੇ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਹੁਣ ਗੱਲਬਾਤ ਕਰਦੇ ਹਾਂ ਜਿਹੜੇ ਥਾਣੇ ਨਾਲ ਸੰਬੰਧਿਤ ਨੇ ਬਾਈ ਜੀ, ਉਸ ਥਾਣੇ ਦੇ ਜਿਹੜੇ ਸੰਬੰਧਿਤ SHO ਨੇ, ਉਹਨਾਂ ਨੂੰ ਮਿਲਦੇ ਆ, ਪੁੱਛਦੇ ਆ ਕੀ ਵਜ੍ਹਾ, ਕਿਉਂ ਨਹੀਂ ਸੁਣਵਾਈ ਹੋ ਰਹੀ। ਬਾਈ ਰੋ ਰੋ ਕੇ ਬੁਰੀ ਹਾਲਤ ਦੇ ਵਿੱਚ ਨੇ, ਬਾਈ ਦਾ ਪਰਿਵਾਰ ਬੁਰੇ ਹਾਲਾਤਾਂ ਦੇ ਵਿੱਚ ਹੈ, ਸੁਣਵਾਈ ਕਿਉਂ ਨਹੀਂ ਹੋ ਰਹੀ, ਇਹ ਜ਼ਰੂਰ ਜਾਣਦੇ ਆ SHO ਸਾਹਿਬ ਜਿਹੜੇ ਕਿ ਇਸ ਦੀ ਜਾਂਚ ਪੜਤਾਲ ਕਰਦੇ ਨੇ।